ਬਹੁਤ ਹੀ ਗਰੀਬ ਘਰ ਦੇ ਵਿੱਚ ਇੱਕ ਨਾ ਅੱਜ ਛੱਤ ਡਿੱਗ ਗਈ ਬਾਰਿਸ਼ ਦੇ ਕਾਰਨ। ਲਗਾ ਮੈਂਸ ਸੀਗੀ। ਸੋ ਬਾਈ ਨਾਲ ਵੀ ਆਪਾਂ ਤੁਹਾਨੂੰ ਗੱਲ ਕਰਾ ਦਿੰਨੇ ਆਂਗੇ ਜਿਨ੍ਹਾਂ ਦੀ ਮੈਂਸ ਸੀ। ਰੋ ਰੋ ਕੇ ਸਾਰੇ ਟੱਬਰ ਦਾ ਬਹੁਤ ਬੁਰਾ ਹਾਲ ਹੈ।
ਦਿਲ ਰੱਖ ਬਾਈ ਦਿਲੋਂ, ਸਰਕਾਰ ਸਹਾਇਤਾ ਕਰਦੀ ਆ ਤੈਨੂੰ ਕਹੂਗੀ।
ਸੋ ਕੋਈ ਸੋ ਦੋਸਤੋ, ਤੁਹਾਨੂੰ ਪਤਾ ਹੀ ਆ ਵੀ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ, ਜਗ੍ਹਾ ਜਗ੍ਹਾ ਤੇ ਜਿਹੜੇ ਹੜ੍ਹਾਂ ਨਾਲ ਜਾਂ ਹੋਰ ਇਹਨਾਂ ਚੀਜ਼ਾਂ ਨਾਲ ਨੁਕਸਾਨ ਹੋ ਰਿਹਾ। ਆਪਾਂ ਖੜੇ ਆਂਗੇ ਪਿੰਡ ਝੰਡੂਕੇ, ਰੌੜੂ ਢਾਣੀ ਜਿਹੜੀ ਨਾਲ ਲੱਗਦੀ ਹੈ ਇੱਥੇ ਪਿੰਡ ਦੇ ਵਿੱਚ ਹੈਗੀ ਆ। ਸੋ ਇੱਥੇ ਬਹੁਤ ਹੀ ਗਰੀਬ ਘਰ ਦੇ ਵਿੱਚ ਇੱਕ ਨਾ ਅੱਜ ਛੱਤ ਡਿੱਗ ਗਈ ਬਾਰਿਸ਼ ਦੇ ਕਾਰਨ। ਲਗਾਤਾਰ ਕੱਲ ਤੋਂ ਜਿਹੜੀ ਬਾਰਿਸ਼ ਚੱਲ ਰਹੀ ਸੀ, ਉਹਦੇ ਨਾਲ ਕੱਚੀ ਛੱਤ ਸੀ ਬਾਲਿਆਂ ਦੀ, ਡਿੱਗਣ ਨਾਲ ਅੰਦਰ ਦਿਖਾ ਦੇ ਬਾਈ, ਮੱਝ ਦਾ ਜਿਹੜਾ ਨੁਕਸਾਨ ਹੋ ਗਿਆ ਬਾਈ ਦਾ। ਡੇਢ ਦੋ ਲੱਖ ਰੁਪਏ ਦੀ ਮੈਂਸ ਸੀਗੀ। ਸੋ ਬਾਈ ਨਾਲ ਵੀ ਆਪਾਂ ਤੁਹਾਨੂੰ ਗੱਲ ਕਰਾ ਦਿੰਨੇ ਆਂਗੇ ਜਿਨ੍ਹਾਂ ਦੀ ਮੈਂਸ ਸੀ। ਲੈ ਬਾਈ।
ਸਤਿ ਸ੍ਰੀ ਅਕਾਲ ਸਰ ਜੀ। ਮੈਂ ਗਰੀਬ ਬੰਦਾ ਜੀ।
ਰੋ ਨਹੀਂ ਨਹੀਂ, ਉਹ ਰੋਣਾ ਮਿਸ਼ੀ, ਰੋਣਾ ਨਹੀਂ, ਰੋਣਾ ਨਹੀਂ ਮਿਸ਼ੀ। ਸੋ ਆਹ ਬਾਈ ਦੀ ਮੱਝ ਸੀਗੀ ਬਾਈ।
ਗਰੀਬ ਬੰਦਾ ਜੀ, ਮੈਂ ਤਾਂ ਪਹਿਲੇ ਹੀ ਮਾਰਿਆ ਲੱਤ ਕਰਾ।
ਰੋ- ਰੋਣਾ ਨਹੀਂਗਾ। ਉਧਰ ਮਾਤਾ ਜੀ, ਘਰ ਦਾ ਪਰਿਵਾਰ ਦਾ ਬਹੁਤ ਬੁਰਾ ਹਾਲ ਹੈਗਾ ਰੋ ਰੋ ਕੇ, ਕਿਉਂਕਿ ਕਮਾਉਣ ਵਾਲੇ ਬਾਈ ਇਹ ਇਕੱਲੇ ਹੀ ਹੈਗਾ। ਸੋ ਇਹ ਤੇ ਬਹੁਤ ਜ਼ਿਆਦਾ ਕਬੀਲਦਾਰੀ ਦਾ ਬੋਝ ਹੈਗਾ।
ਇੱਕੋ ਹੀ ਮੈਂ ਸੀਗੀ ਵਿਚਾਰੇ ਦੀ ਇਹ।
ਆ ਜੀ।
ਆ ਇੱਕੋ ਹੀ ਮੈਂ ਸੀਗੀ ਜੀ, ਮਰ ਗਈ। ਆਹ ਮੰਨ ਲਾ ਛੱਤ ਡਿੱਗ ਪਈ ਜੀ, ਕੱਚੀ ਛੱਤ ਸੀਗੀ ਜੀ। ਹੋਰ ਗਰੀਬ ਬੰਦੇ ਸੀਗੇ ਜੀ, ਮੰਨ ਲਾ ਇਹਨਾਂ ਨੇ ਇੱਕੋ ਹੀ ਮੈਂਸ ਪਾਏ ਪਾਲੀ ਸੀਗੀ ਤੇ ਮੰਨ ਲਾ ਇਹ ਕੱਟੀ ਖੋਲ ਕੇ ਬਾਹਰ ਆ ਤੇ ਮੈਂਸ ਖੋਲਣ ਲੱਗੀ ਸੀਗੀ ਤੇ ਬਸ ਮੰਨ ਲਾ ਆਪ ਬਚ ਗਏ ਜੀ, ਇੰਨਾ ਕੁ ਸ਼ੁਕਰ ਰਹਿ ਗਿਆ।
ਆਪ ਅੰਦਰ ਹੀ ਸੀ ਬਾਈ ਉਸ ਟਾਈਮ ਤੇ ਜਦੋਂ?
ਹਾਂ ਜੀ।
ਅੱਛਾ, ਆਪ ਵੀ ਅੰਦਰ ਸੀਗੇ, ਆਪਦੀ ਬਚਤ ਰਹਿ ਗਈ।
ਤੇ ਹਾਂ ਜੀ, ਯਕਦਮ ਹੀ ਜੀ ਡਿ- ਡਿੱਗ ਪਿਆ ਇਹ।
ਮੈਂ ਮੂੰਹ ਕੋਲ ਕਰ।
ਆਪ ਦੀ ਬਾਤ ਰਹੀ ਇਹ ਮਾੜਾ ਗਾਡਰ ਪਾਏ, ਗਾਡਰ ਵਾਲੇ ਪਾਸੇ ਬੁੜੀ ਹੋ ਗਈ।
ਹਾਂ ਜੀ। ਮਤਲਬ ਇਹ ਧੌਣ ਧੂਣ ਚ ਵੱਜਿਆ ਜੀ ਤਸੀਰ, ਇਹ ਕੱਚਾ ਕੱਚੀ ਛੱਤ ਸੀਗੀ ਨਾ ਜੀ ਇਹ।
ਜਾਂ ਧੌਣ ਤੇ ਵੱਜਿਆ, ਰੀੜ ਦੀ ਹੱਡੀ ਤੇ ਵੱਜ ਕੇ।
ਹਾਂ ਜੀ, ਜਾਂ ਰੀੜ੍ਹ ਦੀ ਹੱਡੀ ਤੇ ਵੱਜ ਗਈ ਜੀ।
ਤੇ ਮੱਝ ਇਹ ਸੂਣ ਵਾਲੀ ਸੀ ਬਾਈ?
ਸੂਣ ਵਾਲੀ ਹੈ।
ਹਾਂ ਜੀ, ਸੂਣ ਵਾਲੀ ਸੀਗੀ ਜੀ।
ਠੀਕ ਹੈ।
ਉਹ ਦੋ ਚਾਰ ਕਿਲੋ, ਦੋ ਦੋ ਕਿਲੋ ਦੁੱਧ ਵੀ ਦਿੰਦੀ ਸੀਗੀ ਜੀ।
ਠੀਕ ਹੈ ਜੀ।
ਹਾਂ ਜੀ, ਹਾਂ ਜੀ।
ਠੀਕ ਹੈ ਜੀ।
ਹਾਂ ਜੀ।
ਥੋੜਾ ਜਿਹਾ ਪਰਿਵਾਰ ਹੈ ਜੀ। ਬਾਕੀ ਇਹ ਵਿਚਾਰਾ ਇੱਕ ਤਾਂ ਲੱਤ ਵਾਲੀ ਇਹਦੀ ਵਿਚਾਰੇ ਦੀ ਖਰਾਬ ਹੈ ਜੀ।
ਇੱਧਰ ਆ ਜਾਓ, ਸਾਹਮਣੇ ਆ ਜਾਓ।
ਹਾਂਜੀ, ਕਿਉਂਕਿ ਐ ਪੰਜ ਦਾ ਕੁੜੀਆਂ ਵੇ ਜਿਹੜੀਆਂ ਤੇ ਵਿਚਾਰਾ ਹਾਂ ਬਸ ਟਾਈਮ ਪਾਸ ਕਰੀ ਜਾਂਦਾ।
ਹਾਂ, ਲੱਤ ਇਹਦੀ ਕਾਫੀ ਟਾਈਮ ਤੋਂ ਖਰਾਬ ਆ ਬਾਈ ਦੀ, ਕਿਉਂਕਿ ਕੰਮ ਨਹੀਂ ਕਰ ਸਕਦਾ।
ਇੱਕ ਤਾਂ ਲੱਤ ਖਰਾਬ ਹੈ ਜੀ ਇਹਦੀ। ਹਾਂਜੀ, ਪੰਜ ਕੁੜੀਆਂ, ਕੰਮ ਕਰ ਨਹੀਂ ਸਕਦਾ ਜੀ ਹੈ, ਗਰੀਬ ਜਿਹਾ ਪਰਿਵਾਰ ਹੈ ਜੀ।
ਹਾਂ, ਕੰਮ ਨਹੀਂ ਕਰ ਸਕਦਾ ਜੀ, ਹਨਾ।
ਇਹਦੀ ਮਦਦ ਕਰੀ ਜਾਵੇ ਜੀ ਵਿਚਾਰੇ।
ਕਿਉਂਕਿ ਇਹਦੀ ਵੱਧ ਤੋਂ ਵੱਧ ਗੌਰਮੈਂਟ ਕੰਨੀਓ ਅਸੀਂ ਇਹੀ ਅ, ਮੰਨ ਲਾ ਸਾਰੀ ਜਿੰਨੀ ਵੀ ਰੌੜੂ ਢਾਣੀ ਦੀ ਜਿੰਨੇ ਵੀ ਪੰਚਾਇਤ ਹੈਗੀ ਆ ਜਾਂ ਬੰ- ਇੱਥੇ ਬੰਦੇ ਕ- ਪਹੁੰਚੇ ਆ ਸਾਡੇ ਕੋਲ, ਅਸੀਂ ਸਭ ਦੀ ਮੰਨ ਲਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਵੀ ਆ ਕੇ ਮੰਨ ਲਾ ਦੇਖ ਕੇ ਤੇ ਇਹਦਾ ਕੋਈ ਵਿਚਾਰਾ ਗਰੀਬ ਦਾ ਸਹਾਇਤਾ ਕਰੀ ਜਾਵੇ।
ਹਾਂ, ਤੁਸੀਂ ਇਕੱਠ ਦੇਖ ਸਕਦੇ ਹੋ, ਕਿਉਂਕਿ ਦੁੱਖ ਕਰਨ ਆਏ ਨੇ ਸਾਰੇ ਬੰਦੇ ਜਿੰਨੇ ਵੀ ਨੇ।
ਹਾਂ, ਸਹਾਇਤਾ ਕਰੀ ਜਾਵੇ ਗਰੀਬ ਦੀ, ਬਾਹਲਾ ਵਿਚਾਰਾ ਉਹ ਹੈ।
ਸੋ ਪਿੰਡ ਦੇ ਲੋਕਾਂ ਨੂੰ ਵੀ ਅਪੀਲ ਆ ਵੀ ਇਹਦੀ ਵੱਧ ਤੋਂ ਵੱਧ ਬਾਈ ਦੀ ਮਦਦ
ਹਾਂਜੀ ਹਾਂਜੀ
ਇਹ ਝੰਡੂ ਕੇ ਜੀ
ਕੀਤੀ ਜਾਵੇ।
ਹਾਂਜੀ ਰੌੜੂ ਬਸਤੀ 'ਚ
ਰੌੜੂ ਬਸਤੀ ਦੇ ਰਹਿੰਦੇ ਆ ਜੀ ਐ।
ਰੌੜੂ ਬਸਤੀ ਦੇ ਰਹਿਣ ਵਾਲੇ ਆ।
ਰਹਿਣ ਵਾਲੇ ਜੀ।
ਹਾਂ ਜੀ, ਰੌੜੂ ਬਸਤੀ ਦੇ ਆ ਜੀ,
ਤੇ ਅਸੀਂ ਸਰਕਾਰ
ਬਾਕੀ ਇਹਨਾਂ ਦਾ ਆਪਾਂ
ਹੀਰਕਿਆਂ ਵਾਲੇ ਰਾਹ ਤੇ।
ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਇਹਦੀ ਵੀ ਗਰੀਬ ਦੀ ਸਹਾਇਤਾ ਕਰੀ ਜਾਵੇ ਵੱਧ ਤੋਂ ਵੱਧ ਜਿੰਨੀ ਹੋ ਸਕਦੀ।
ਬਾਕੀ ਤੁਸੀਂ ਜੋ ਵੀ ਇਹਨਾਂ ਨੂੰ ਮਦਦ ਕਰਨੀ ਹੈਗੀ ਉਹ ਮਿਲ ਕੇ ਕਰ ਸਕਦੇ ਹੋ।
ਹਾਂ ਹਾਂ
ਪਿੰਡ ਝੰਡੂਕੇ ਦੇ ਨਾਲ ਰੋੜੂ ਢਾਣੀ ਹੈਗੀ, ਉੱਥੇ ਇਹਨਾਂ ਦਾ ਘਰ ਹੈਗਾ।
ਹਾਂਜੀ ਹਾਂਜੀ
ਕਿਉਂਕਿ ਗੂਗਲ ਪੇ ਵਗੈਰਾ ਤੇ ਜਾਂ ਕਿਤੇ ਵੀ ਤੁਸੀਂ ਮਦਦ ਕਰਦੇ ਹੋ ਤਾਂ ਆਪਾਂ ਨੂੰ ਰਹਿ ਜਾਂਦਾ ਸ਼ੱਕ ਕਿ ਕਈ ਵਾਰੀ ਕੋਈ ਐਵੇਂ ਤਾਂ ਨਹੀਂ ਪੈਸੇ ਪਵਾਈ ਜਾਂਦਾ ਕਿਸੇ ਗੱਲ ਤੇ।
ਹਾਂਜੀ ਹਾਂਜੀ। ਕਿਉਂਕਿ ਇੱਕ ਇੱਕ ਰੁਪਈਏ ਨਾਲ ਵਿਚਾਰੇ ਦੀ ਗਰੀਬ ਦੀ ਮੈਂਸ ਆ ਜੀ, ਕੋਈ ਸਹਾਇਤਾ ਕਰੇ ਤਾਂ ਬਾਹਰਲਾ ਪੈ ਹੁੰਦਾ ਹੀ ਹੈ ਜੀ ਕੋਈ।
ਹਾਂ, ਕਿਉਂਕਿ ਉਹੀ ਹੈ, ਚਲੋ ਕਿਵੇਂ ਵੀ ਵਿਚਾਰੇ ਦੇ ਘਰੇ ਦੁੱਧ ਦਾ ਆਸਰਾ ਹੋ ਜਾਏ ਜਾਂ ਕੋਈ ਕਬੀਲਦਾਰੀ ਨੂੰ ਸਹਾਰਾ ਲੱਗ ਜੂ, ਜਿੰਨਾ ਵੀ ਹੋ ਸਕਦਾ ਇਹਨੂੰ।
ਹਾਂ ਹਾਂ, ਪੰਜ ਪੰਜ ਚਾਰ ਚਾਰ ਰੁਪਈਏ ਵਿਚਾਰੇ ਨੂੰ ਪਾ ਦੇ ਉਹਨਾਂ ਦੇ ਨਾਲ ਵਿਚਾਰੀ ਦੀ ਮੈਂਸ ਆ ਜੂ। ਜੋ ਕੁੜੀਆਂ ਨੇ ਪੰਜ ਜੀ, ਛੋਟੀਆਂ ਛੋਟੀਆਂ ਬੱਚੀਆਂ ਨੇ ਜੀ।
ਛੋਟੀਆਂ ਛੋਟੀਆਂ ਪੰਜ ਕੁੜੀਆਂ ਨੇ ਬਾਈ ਦੇ, ਤੇ ਕਮਾਉਣ ਵਾਲਾ ਕਬੀਲਦਾਰੀ ਚਲਾਉਣ ਵਾਲਾ ਬਾਈ ਇਕੱਲਾ ਹੀ ਹੈਗਾ।
ਹਾਂ, ਚੱਪਲਾਂ ਦੇ ਵੀ ਵਿਚਾਰੇ ਉਹੀ ਤੁਰੀਆਂ ਫਿਰਦੀਆਂ ਵਿਚਾਰੀਆਂ ਜੀ। ਕਮਾਉਣਾ ਇਕੱਲਾ ਹੀ ਹੈ, ਇਕੱਲਾ ਹੀ ਹੈ, ਇਕੱਲਾ ਹੀ ਹੈ ਜੀ। ਇਹ ਧੰਨਵਾਦ ਕਰਦੇ ਹਾਂ ਜੀ ਅਸੀਂ।
ਤੇ ਠੀਕ ਆ। ਸੋ ਦੋਸਤੋ, ਆਪਾਂ ਇਹਨਾਂ ਦਾ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਤੇ ਬਾਕੀ ਜਿਹੜਾ ਇਹਨਾਂ ਦਾ ਗੂਗਲ ਪੇ ਵਗੈਰਾ ਦਾ ਜੇ ਤੁਸੀਂ ਕਹੋਗੇ ਤਾਂ ਤੁਹਾਨੂੰ ਨੰਬਰ ਆ ਜਿਹੜਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਸ਼ੇਅਰ ਕਰ ਦਿੰਦੇ ਹੈਗੇ, ਉਹਦੇ ਉੱਤੇ ਤੁਸੀਂ ਕੋਈ ਵੀ ਪੇਮੈਂਟ ਕਰਨੀ ਜਿਹੜੀ ਇਹਨਾਂ ਨੂੰ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਤੇ ਬਾਕੀ ਜੇ ਕੋਈ ਹੋਰ ਵੀ ਵੀਰ ਇਹਨਾਂ ਨਾਲ ਸੰਪਰਕ ਕਰਨ ਦਾ ਗਾ ਤਾਂ ਆਪਾਂ ਜਿਹੜਾ ਕੰਟੈਕਟ ਨੰਬਰ ਇਹਨਾਂ ਦਾ ਡਿਸਪਲੇ ਦੇ ਉੱਪਰ ਦਿੱਤਾ ਹੋਇਆਗਾ, ਇਹਦੇ ਉੱਪਰ ਕਾਲ ਕਰਕੇ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹੋਗੇ ਜੀ। ਧੰਨਵਾਦ। ਅੱਛਾ, ਘਰ ਵੀ ਆਈ ਆ ਦੋਸਤੋ, ਤੁਹਾਨੂੰ ਘਰ ਵੀ ਦਿਖਾ ਦਿੰਦੇ ਆ ਬਾਈ ਦੇ ਘਰ ਦਾ ਵੀ। ਗਾਹਾਂ ਜਿਹੜਾ ਹਾਲਤ ਬਹੁਤ ਬੁਰੀ ਹਾਲਤ ਆ ਜੀ, ਕਿਉਂਕਿ ਕੱਚਾ ਘਰ ਆ ਉਹੀ, ਤੇ ਕੱਲ ਦੀ ਜਿਵੇਂ ਬਾਰਿਸ਼ ਹੋ ਰਹੀ ਸੀ ਘਰ ਦੇ ਵਿੱਚ ਜਿਹੜੀ ਬੰਦਿਆਂ ਦਾ ਨੁਕਸਾਨ ਆ ਜਿਹੜਾ ਉਹ ਤੋਂ ਬਚਤ ਰਹਿ ਗਈ। ਬਾਕੀ ਜਿਵੇਂ ਤੁਸੀਂ ਡੰਗਰ ਤੁਹਾਨੂੰ ਦਿਖਾਈ ਆ, ਉਧਰ ਮੱਝ ਸੀਗੀ ਬਾਈ ਕੋਲੇ ਇੱਕੋ ਇੱਕ ਡੇਢ ਕੁ ਲੱਖ ਰੁਪਏ ਦੀ ਮੱਝ ਹੋਣੀ ਤੇ ਜਿਹਦਾ ਨੁਕਸਾਨ ਹੋ ਗਿਆ। ਹਾਂਜੀ ਬਜ਼ੁਰਗੋ, ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਮੇਰਾ ਨੁਕਸਾਨ ਹੋਇਆ।
ਨ- ਰੋਣਾ ਨਹੀਂ ਬਜ਼ੁਰਗੋ, ਰੋ ਰੋ ਕੇ ਸਾਰੇ ਟੱਬਰ ਦਾ ਬਹੁਤ ਬੁਰਾ ਹਾਲ ਆ।
ਦਿਲ ਰੱਖ ਬਾਈ, ਤੈਨੂੰ ਸਰਕਾਰ ਸਹਾਇਤਾ ਕਰਦੀ ਆ, ਤੈਨੂੰ ਹੋਊਗੀ ਸਹਾਇਤਾ।
ਸੋ ਕੋਈ ਗੱਲ ਨਹੀਂ ਜੀ।
ਇਹ ਮੈਂ ਤਾਂ ਪੋਤਿਆ ਪਰ
ਹਾਂ, ਰੋਏ ਤੋਂ ਨਹੀਂ ਕੁਛ ਬਣਦਾ, ਦਿਲ ਰੱਖੋ। ਇੰਨਾ ਸ਼ੁਕਰ ਹੈ ਤੁਹਾਡੀ ਜਾਨ ਬਚ ਗਈ, ਜਾਨ ਬਚ ਗਈ ਤੁਹਾਡੀ।
ਮਾੜਾ ਸਰਦਾਰਾ, ਇੱਕ ਮਿੰਟ ਤੂੰ ਮਾੜਾ ਜਿਗਰਾ।
ਹਾਂ, ਤੁਸੀਂ ਕੋਈ ਗੱਲ ਨਹੀਂ, ਤੁਹਾਡੀ ਮਦਦ ਕੀਤੀ ਜਾਊ ਵੱਧ ਤੋਂ ਵੱਧ, ਕਿਉਂਕਿ ਜਿੰਨੇ ਵੀ ਵੀਡੀਓ ਦੇਖ ਰਹੇ ਹੋ ਵੀਰ ਸਾਰੇ, ਇਹਨਾਂ ਦੀ ਜਿੰਨੀ ਵੀ ਹੋ ਸਕਦਾ ਮਦਦ ਕਰੋ।
ਹਾਂ, ਫੇਰ।
ਤੇ ਬਾਕੀ ਅੰਦਰੋਂ ਘਰ ਦੇ ਹਾਲਾਤ ਆ ਜਿਹੜੇ ਤੁਹਾਨੂੰ ਦਿਖਾ ਦਿੰਨੇ ਆ। ਆ ਜਾ ਮਨਿੰਦਰ।
ਬਹੁਤ ਬੁਰਾ ਹਾਲ ਹੈ ਜੀ।
ਇਹ ਰਿਹਾਇਸ਼ੀ ਕਮਰੇ ਨੇ ਇਹਨਾਂ ਦੇ, ਸੋ ਤੁਸੀਂ ਦੇਖ ਸਕਦੇ ਹੋਗੇ। ਬਚਤ ਰਹਿ ਗਈ ਕਿ ਇਹਨਾਂ ਦਾ ਵੀ ਜਿਹੜੇ ਘਰ ਆ ਇਧਰੋਂ ਡਿੱਗਣ ਤੋਂ ਬਚਤ ਰਹਿ ਗਈ ਇਹਨਾਂ ਦੀ। ਬਾਕੀ ਉਧਰ ਜਿਹੜਾ ਡੰਗਰ ਦਾ ਤੁਹਾਨੂੰ ਨੁਕਸਾਨ ਦਿਖਾ ਚੁੱਕੇ ਆ, ਇਧਰ ਨਾਲ ਵਾਲਾ ਕਮਰਾ ਵੀ ਦਿਖਾ ਦਿੰਨੇ ਆ ਬਾਈ ਦਾ।
ਉਹ ਚੋਈ ਜਾਂਦੇ ਆ ਜੀ ਸਰ ਰਾਤ ਦੇ।
ਸਾਰੀ ਰਾਤ ਦੇ ਇਹ ਵੀ ਚੋਈ ਜਾਂਦੇ ਨੇ। ਤੁਸੀਂ ਆਹ ਦਾਲ ਮਾੜਾ ਛੱਤਾਂ ਦਾ ਹਾਲ ਦੇਖ ਸਕਦੇ ਹੋ। ਸੋ ਜਿੰਨੀ ਹੋ ਸਕਦੀ ਹੈ ਬਾਈ ਦੀ ਮਦਦ ਕਰੋ।
ਉਹ ਭਰੇ ਹੋਏ ਭਾਂਡੇ ਚੋਈ ਜਾਂਦੇ ਆ ਜੀ।
ਇਹ ਕਣਕ ਵਾਲਾ ਢੋਲਾ ਦੇਖ ਲਓ, ਇਹ ਵੀ ਭਿੱਜਿਆ ਪਿਆ ਗਾ। ਇੱਧਰ ਆਹੀ ਦੋ ਕਮਰੇ ਨੇ, ਤੀਜਾ ਉਹ ਅ, ਡੰਗਰਾਂ ਵਾਲਾ ਸੀ ਜਿਹੜਾ ਉਹ ਡਿੱਗ ਗਿਆ ਗਾ। ਸੋ ਜਿੰਨੀ ਹੋ ਸਕਦੀ ਹੈ ਬਾਈ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਗੂਗਲ ਪੇ ਵਾਸਤੇ ਵੀ ਤੁਹਾਨੂੰ ਨੰਬਰ ਦਿੱਤਾ ਜਾਊਗਾ ਤੇ ਬਾਕੀ ਜੇ ਕੋਈ ਮਿਲ ਕੇ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਤਾਂ ਰੌੜੂ ਢਾਣੀ ਜਿਹੜੀ ਪਿੰਡ ਝੰਡੂਕੇ ਦੇ ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ, ਇਹਦੇ ਉੱਪਰ ਕਾਲ ਕਰਕੇ ਤੁਸੀਂ ਕਨਫਰਮ ਕਰ ਸਕਦੇ ਹੋਗੇ, ਕਿਉਂਕਿ ਕੋਈ ਵੀ ਇਹਦੇ ਵਿੱਚ ਜਿਹੜਾ ਹੈਗਾ ਫੇਕ ਵੀਡੀਓ ਨਹੀਂ ਪਾਈ ਹੈਗੀ ਆਪਾਂ ਨੇ ਇਹ। ਸੋ ਸਾਰੀ ਜੈਨੂਇਨ ਵੀਡੀਓ ਹੈਗੀ।